ਹੈਲੋ ਬੱਚਿਓ, ਕਿਵੇਂ ਹੋ?
ਹੈਲੋ, ਅੱਛੇ ਹੈ।
ਕੀ ਖਾ ਰਹੇ ਫਤਿਹ?
ਟੌਫੀ।
ਟੌਫੀ ਜਾਂ ਚਾਕਲੇਟ?
ਚਾਕਲੇਟ ਦੀ ਟੌਫੀ।
ਗੁਰਲੀਨ ਪੜ੍ਹ ਰਹੀ ਆ ਤਾਂ ਨਾਲ ਟੀਵੀ ਦੇਖ ਰਹੀ ਆ, ਇਹ ਕੀ ਗੱਲ ਹੋਣੀ? ਸਾਹਮਣੇ ਇਹਨਾਂ ਦੇ ਕਾਰਟੂਨ ਚੱਲ ਰਹੇ ਨੇ ਗਾਇਸ, ਨਾਲੇ ਪੜ੍ਹ ਰਹੀ ਹੈਗੀ ਇਹ। ਇਹੀ ਜਿਹੀ ਪੜ੍ਹਾਈ ਹੈ ਸਾਡੀ ਕੁੜੀ ਦੀ, ਦੇਖ ਲਓ। ਹੈਲੋ ਗਾਇਸ, ਗੁੱਡ ਮਾਰਨਿੰਗ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਹੁਣ ਅਸੀਂ ਚੱਲਾਂਗੇ ਦਵਾਈ ਦਵਾਉਣ ਵਾਸਤੇ, ਮਿਸਿਜ ਨੂੰ ਚੱਲਿਆ ਮੈਂ ਤੇ ਬੱਚੇ ਅੰਦਰ ਬੈਠੇ ਆਪਣੇ ਪੜ੍ਹ ਰਹੇ ਨੇਗੇ। ਕੀ?
ਗੁਰਲੀਨ ਕਹ ਦੋ ਲਾਈਟ ਬੰਦ ਕਰ।
ਕਿਉਂ?
ਹਾਂ, ਮੈਂ ਲਾਈਟ ਹੀ ਨਹੀਂ ਚਾਹੁੰਦੀ।
ਕਿਉਂ? ਸਿਨੇਮਾ ਬਣਾਉਣਾ? ਹਾਂ, ਇਹਦਾ ਚੰਗਾ ਕੰਮ ਹੈ, ਰੂਮ 'ਚ ਲਾਈਟ ਬੰਦ ਕਰਕੇ ਸਿਨੇਮਾ ਬਣਾ ਕੇ ਟੀਵੀ ਦੇਖਦਾ ਹੈਗਾ। ਇਹ ਕੌਣ ਦੇਖਦਾ ਹੁੰਦਾ?
ਮੈਂ।
ਤੂੰ ਦੇਖਦਾ ਹੁੰਦਾ। ਉਹਨੂੰ ਪੜ੍ਹ ਲੈਣ ਦੇ, ਪੜ੍ਹ ਰਹੀ ਹੋ ਬੈਠੇ ਕੁੜੇ, ਪੜ੍ਹ ਲੈ ਤੂੰ, ਟੀਵੀ ਨਾ ਦੇਖੀ ਆ। ਚਲੋ, ਇਹਦਾ ਆਪਣਾ ਲੱਗੇ ਪਏ ਟੀਵੀ ਦੇਖਣਾ, ਅਸੀਂ ਚੱਲਿਆਂਗੇ। ਹੋ ਗਏ ਰੈਡੀ? ਆ ਦੇਖੋ।
ਦੂਸਰੇ ਪਾਉਣੀ ਹੈਗੀ।
ਬਾਹਲਾ ਫਿਰ ਆ ਟਾਈਮ ਬਾਹਲਾ ਲਾ ਰਿਹਾ ਬਈ, ਫਿਰ ਮੁੜ ਕੇ ਵੀ ਆਉਣਾ ਗਾ। ਹੋਰ ਕੀ, ਇੰਨੇ ਮੈਂ ਇਹਨਾਂ ਕੋਲ ਬਹਿਣਾ, ਟੋਟਰੂਆਂ ਕੋਲੇ, ਆਪਣੇ ਕੋਲੇ। ਉਹ ਟੋਟਰੂ ਉੱਪਰਾਂ ਨੂੰ ਕੁੜੇ, ਤੂੰ ਪੜ੍ਹ ਨਹੀਂ ਰਹੀ ਹੈਗੀ, ਟੀਵੀ ਦੇਖ ਰਹੀ ਹੈ। ਕਿਵੇਂ ਕਹਿੰਦੀ ਪੱਠੇ ਕਰਕੇ ਬੈਠ ਚੱਲ।
ਨਾਣੀ ਨਾਣੀ ਨਾ।
ਇਹ ਕੀ ਸੀ? ਨਾਣੀ ਨਾਣੀ ਕਰ ਰਹੀ ਸੀ।
ਨਾਣੀ ਨਾਣੀ।
ਦੇਖੋ ਜੀ, ਮਸ਼ੀਨਾਂ ਮਸ਼ੂਨਾਂ ਲਾ ਰੱਖੀਆਂ ਜੀ ਲੱਤ ਨੂੰ। ਹੁਣ ਇਹਦੀ ਲੱਤ ਠੀਕ ਹੋਣੀ ਚਾਹੀਦੀ ਹੈ ਕਿ ਜੇ ਹੁਣ ਵੀ ਨਾ ਹੋਈ ਫਿਰ ਨਹੀਂ ਇਹਦੀ ਲੱਤ ਮੈਨੂੰ ਲੱਤ ਠੀਕ ਹੋ ਸਕਦੀ। ਹੁਣ ਤਾਂ ਹੋ ਜੂ ਜੀ ਤੁਹਾਡੀ ਲੱਤ ਠੀਕ ਆ? ਹਜੇ ਵੀ ਦੇਖੋ। ਲੈ ਲਿਆ ਦਵਾਈ ਤਾਂ ਇਹਨੇ।
ਲੈ ਲਈ ਮੈਡੀਸਨ।
ਟ੍ਰੀਟਮੈਂਟ ਹੋਇਆ ਇਹਦਾ, ਵੱਡਾ ਹੀ ਟ੍ਰੀਟਮੈਂਟ ਹੋਇਆ ਹੈਗਾ। ਦੇਖਦੇ ਹਾਂ ਵੀ।
ਜੇ ਫਰਕ ਨਾ ਪਿਆ, ਕੱਲ ਨੂੰ ਫੇਰ ਆਉਣਾ ਟ੍ਰੀਟਮੈਂਟ ਕਰਾਉਣ, ਪਰਸੋਂ ਨੂੰ ਆਉਣਾ।
ਇੱਕ ਵਾਰ ਤਾਂ ਦਵਾਈ ਦਵਾਤੀ ਇਹਨੂੰ ਚੰਗੀ ਤਰ੍ਹਾਂ, ਇਹਦੀ ਕਰਵਾਤਾ ਟ੍ਰੀਟਮੈਂਟ। ਤੁਸੀਂ ਦੇਖਿਆ ਮਸ਼ੀਨਾਂ ਮਸ਼ੂਨਾਂ ਇਹਦੇ ਖਾਸੀਆਂ ਲਾ ਰਹੀਆਂ ਸੀਗੀਆਂ।
ਪਰ ਮੈਨੂੰ ਛੇਤੀ ਕਿਸੇ ਦਵਾਈ ਲੱਗਦੀ ਨਹੀਂ ਹੁੰਦੀ।
ਹਾਂ, ਹੁਣ ਜੇ ਤਾਂ ਫਰਕ ਪੈ ਗਿਆ ਫਿਰ ਤਾਂ ਚਲੋ ਹਫਤੇ ਬਾਅਦ ਆਵਾਂਗੇ ਅਸੀਂ, 5 ਦਿਨਾਂ ਬਾਅਦ। ਜੇ ਨਾ ਪਿਆ ਤਾਂ ਫਿਰ ਇੱਕ ਦੋ ਵਾਰੀ ਫੇਰ ਟ੍ਰੀਟਮੈਂਟ ਕਰਾਉਣਾ ਪਊ ਇਹਦਾ।
ਫਿਰ ਦੇਖਦਾ ਹੀ ਫਰਕ ਪੈਂਦਾ ਕਿ ਨਾ ਪੈ ਜਾਵੇ, ਬਸ ਤਾਂ ਉਹ ਠੀਕ ਹੈ। ਉਹਦੇ ਬਰਗਰ ਲੈਣੇ ਸੀ।
ਖੜਨਾ ਨਹੀਂ, ਖੜਨਾ ਨਹੀਂ ਹੈਗਾ, ਸ਼ਹਿਰ ਬੰਦ ਆ ਤੇਰੀ ਤੇ ਆਰਾਮ ਕਰਨਾ ਗਾ।
ਹਾਂ, ਜਿਹੜੀ ਮੈਂ ਹੁਣ ਸ਼ੁਰੂ ਕਰੀ ਸੀਗੀ, ਕਿਉਂਕਿ ਸਰੀਰ ਭਾਰੀ ਹੋ ਜਾਂਦਾ ਸੀ ਘਰੇ ਬੈਠੇ ਬੈਠੇ, ਮੈਂ ਫੇਰ ਸ਼ੁਰੂ ਕਰ ਜਾਂ ਵੇਟ ਵਧਾਈਦਾ ਬਸ, ਕੰਮ ਤਾਂ ਇੱਕੋ ਹੀ ਹੈ, ਜਾਂ ਵੇਟ ਵਧਾ ਲਓ ਜਾਂ ਲੱਤ ਠੀਕ ਕਰ ਲਓ।
ਹਾਂ, ਉਹਦਾ ਦੇਖ ਲੈ ਹੁਣ, ਜਾਂ ਲੱਤ ਠੀਕ ਕਰ ਲੈ ਜਾਂ ਫਿਰ ਸੈਰ ਕਰ ਲੈ, ਇੱਕ ਕੰਮ ਹੋਊਗਾ, ਦੋਏ ਕੰਮ ਨਹੀਂ ਸਕਦੇ।
ਪਹਿਲਾਂ ਇੰਨਾ ਵਧਾ ਲਿਆ ਮੈंने ਬੈਠ ਬੈਠ ਕੇ।
ਚਲੋ, ਆ ਫਤਿਹ ਦਾ ਸਕੂਲ ਆ ਗਿਆ ਇਸ, ਮੈਂ ਤੁਹਾਨੂੰ ਸਕੂਲ ਦਿਖਾਉਣਾ ਫਤਿਹ ਦਾ। ਦੇਖੋ ਇੱਧਰ।
ਫਤਿਹ ਦੇ ਬਰਗਰ ਲੈ ਕੇ ਜਾਣੇ ਨੇ, ਸਪੈਸ਼ਲ ਗਿਆ ਗਾ ਫਤਿਹ ਨੇ।
ਚੰਗਾ, ਲੈ ਲਾਂਗੇ,
ਹਾਂ, ਮਿਲ ਜਾਣਗੇ ਨਾ, ਅੱਗੇ ਗੱਡੀ ਆ ਰਹੀ ਹੈ।
ਮਿਲ ਜਾਣਗੇ, ਮਿਲ ਜਾਣਗੇ, ਬਥੇਰੇ ਮਿਲ ਜਾਣਗੇ ਬਰਗਰ ਤਾਂ। ਚਲੋ ਜੀ, ਹੁਣ ਫਤਿਹ ਵਾਸਤੇ, ਫਤਿਹ ਦੀ ਡਿਮਾਂਡ ਹੋਈ ਹੈਗੀ, ਕਹਿੰਦਾ ਵੀ ਮੇਰੇ ਵਾਸਤੇ ਬਰਗਰ ਲੈ ਕੇ ਆਏ ਨਿਊਡਲ ਵਾਲੇ, ਜਿਹਦੇ ਚ ਨਿਊਡਲ ਹੋਵੇ।
ਗੰਨੇ ਦੇ ਗੰਨੇ ਦਾ ਜੂਸ ਵੀ ਮਿਲ ਜੂਗਾ ਗੰਨੇ ਦਾ।
ਗੰਨੇ ਦਾ ਜੂਸ ਮੋਟੀ ਨਹੀਂ ਹੋਏਗੀ?
ਰਸ ਰਸ ਗੰਨੇ ਦੇ ਰਸ ਨਾਲ ਵੀ ਹੁੰਦਾ ਹੁੰਦਾ।
ਹੋਰ ਹੁਣ ਕੀ ਮਿੱਠਾ ਹੁੰਦਾ ਉਹ।
ਡਾਕਟਰ ਨੇ ਦੱਸਿਆ ਵੀ ਇੱਕ ਟਾਈਮ ਪੀਣਾ ਗਾ।
ਕਿਹੜੇ ਡਾਕਟਰ ਨੇ ਦੱਸਿਆ ਤੈਨੂੰ?
ਆਪਾਂ ਇਹ ਨਹੀਂ ਕਿਹਾ।
ਇਹ ਮੈਂ ਤਾਂ ਸੁਣਿਆ ਨਹੀਂ ਸੀ ਵੀ ਕਦੋਂ ਕਹਤਾ ਤੈਨੂੰ, ਝੂਠੀ ਏ।
ਨਹੀਂ, ਇਹ ਡਾਕਟਰ ਸਾਹਿਬ ਨੇ ਕਿਹਾ ਹੈਗਾ।
ਆਹੋ ਚੱਲ ਅੱਗੇ ਜਾ ਕੇ ਹੁਣ ਪਹਿਲਾਂ ਤਾਂ ਆਪਾਂ ਲਈਏ ਪਤੇ ਵਾਸਤੇ ਬਰਗਰ, ਗੁਰਲੀਨ ਵੀ ਖਾਊ, ਉਹਦੇ ਵਾਸਤੇ ਵੀ ਲੈਣੇ ਪੈਣਗੇ। ਆਪਾਂ ਤਾਂ ਖਾਣੇ ਨਹੀਂ ਹੈਗੇ, ਮੋਟੇ ਨਹੀਂ ਹੋਣਾ ਹੈਗਾ। ਆਹ ਕੁੜੀ ਵੀ ਨਹੀਂ ਖਾਂਦੀ, ਇਹ ਵੀ ਨਹੀਂ ਖਾਂਦੀ, ਮੈਂ ਵੀ ਨਹੀਂ ਖਾਂਦਾ, ਦੋਵੇਂ ਜਾਣੇ ਨਹੀਂ ਖਾਂਦੇ ਅਸੀਂ।
ਮੈਂ ਤਾਂ ਆਪ ਨਹੀਂ ਖਾਣੇ ਹੈਗੇ। ਡਾਈਟ ਤੇ ਆ, ਮੂੰਹ ਜਮੀ ਬੰਦ ਕਰਿਆ ਹੋਇਆ ਗਾ।
ਤੇ ਉਹਨਾਂ ਵਾਸਤੇ ਲੈ ਕੇ ਚੱਲਦੇ ਆਂਗੇ ਤੇ ਨਾਲ ਦੇਖਦਾ ਜੇ ਇਹਨੂੰ ਪਿਲਾ ਦਿੰਦਾ, ਚੱਲ ਫਿਰ ਰੋਊਗੀ ਘਰੇ ਜਾ ਕੇ ਵੀ ਮੈਨੂੰ ਗੰਨੇ ਦਾ ਰਸ ਨਹੀਂ ਪਿਲਾਇਆ ਹੈਗਾ।
ਹਾਏ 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 ਹਾਏ, ਪਿਆ ਦੋ ਪਿਆ, ਇੰਨਾ ਕੁ ਤਾਂ ਪੁੰਨ ਕੱਟ ਲਓ ਮੇਰਾ।
ਹੋਰ ਹੁਣ ਕੀ ਪਿਲਾ ਦਿੰਦਾ ਤੈਨੂੰ ਗੰਨੇ ਦਾ ਰਸ ਹੈਗਾ।
ਜਾਂ ਬਾਹਰ ਹੀ ਆਈਏ ਕੁਛ ਖਾ ਕੇ ਪੀ ਕੇ ਨਾ ਜਾਈਏ, ਐਂ ਲੱਗਦਾ ਵੀ ਬਾਹਰ ਗਏ ਹੀ ਨਹੀਂ ਸੀਗੇ।
ਨਹੀਂ ਨਾ, ਇਹ ਤਾਂ ਜਮਾ ਹੀ ਨਹੀਂ।
ਫਿਰ ਗੰਨੇ ਦੇ ਰਸ ਨਾਲ ਸਾਰ ਲੈਂਦਾ ਵੀ ਹੋਰ ਤਾਂ ਕੁਛ ਖਾ ਨਹੀਂ ਸਕਦੇ।
ਇੱਥੇ ਜੇ ਹੁੰਦੀ ਸੀ ਇੱਕ ਰੇਡੀਓ ਦੇਖ ਲਿਆ ਜੇ ਹੋਈ।
ਮੈਂ ਤਾਂ ਨਹੀਂ ਕਹਿੰਦੀ ਹੋਊਗੀ, ਤੁਸੀਂ ਕਹਿ ਰਹੇ ਹੋ।
ਦੇਖਦੇ ਆ ਖਬਰਾਂ ਹੋਵੇ। ਚਲੋ ਲੱਭਦੇ ਆਂ ਪਹਿਲਾਂ ਤਾਂ ਹੁਣ ਇਹਦੇ ਵਾਸਤੇ ਜਾ ਕੇ ਆਪਾਂ ਗੰਨੇ ਦਾ ਰਸ। ਇੱਕ ਦੁਕਾਨ ਤੇ ਤਾਂ ਮਿਲੇ ਨਹੀਂ ਹੈ।
ਘੜਾ ਘੜਾ ਲੈ ਕੇ ਚੱਲੀ ਆ ਮੇਰਾ
ਨਹੀਂ ਚਾਰ ਬਸ ਘੜੇ ਦਾ ਕੀ ਕਰਾਉਣਾ ਤਾਂ ਹੈ, ਕਰੇਂਗੀ ਕੀ ਘੜੇ ਦਾ?
ਮੈਂ। ਲੈ ਚੱਲ ਵੇ ਮੇਰਾ ਘੜਾ।
ਪਹਿਲਾਂ ਪਿਆ ਤਾਂ ਸੀ ਹੈਗਾ ਘਰੇ ਇੱਕ, ਉਹ ਫਿਰ ਇਹ ਕੀ ਜ਼ਿਆਦਾ ਕਰੂਗਾ?
ਉਹ ਠੰਡਾ ਨਹੀਂ ਕਰਦਾ ਹੈਗਾ।
ਲੈ ਪੁੱਛ ਲੈ ਇਹ ਤੋਂ। ਘੜਾ ਲੈਣਾ ਇਹਨੇ ਕਹਿੰਦੀ।
ਕੋਈ ਹੈ ਨਹੀਂ,
ਉਹ ਆ ਗਏ, ਉਹ ਪਏ ਨੇ ਘੜੇ।
ਛੋਟਾ ਨਹੀਂ ਹੋਣਾ ਨੀਚੇ, ਫੇਰ ਲੈ ਜਾਂਗੇ।
ਛੋਟਾ ਨਹੀਂ ਮਿਲਿਆ ਹੁਣ,
ਛੋਟਾ ਨਹੀਂ ਮਿਲਿਆ, ਪਰ ਪਿੱਛੇ ਸੀਗੇ ਤੇ ਉਹਨਾਂ ਦਾ।
ਚਲ ਕੋਈ ਨੀ, ਫੇਰ ਲੈ ਲਾਂਗੇ। ਇਹਨੇ ਆਪਾਂ ਉਹਨਾਂ ਦੇ ਬਰਗਰਾਂ ਦਾ ਕਰ ਲਈ ਹੀਲਾ, ਨਹੀਂ ਜਵਾਕ ਨੇ ਤੇਰੇ ਨੇ ਲਹੂ ਪੀ ਲੈਣਾ ਗਾ। ਹੁਣ ਤਾਂ ਲੱਗਦਾ ਨਹੀਂ ਕਿਤੇ ਮਿਲਣਗੇ ਉਹਦੇ ਬਰਗਰ। ਖਾਣੇ ਵੀ ਨਿਊਡਲ ਵਾਲੇ ਬਰਗਰ ਨੇ ਕਹਿੰਦਾ, ਦੂਜੇ ਨਹੀਂ ਖਾਣੇ।
ਇੱਧਰ ਮੁੜ ਕੇ, ਇੱਧਰ ਮੁੜ ਕੇ ਭਾਵੇਂ ਮਿਲ ਜਾਣ ਵਾ,
ਹੂੰ ਮੈਂ ਤਾਂ ਨਹੀਂ ਕਹਿੰਦਾ ਵੀ ਇੱਧਰ ਮੁੜ ਕੇ ਮਿਲਣਗੇ ਤੇਰੇ ਬਰਗਰ।
ਮਿਲ ਜਾਣਗੇ, ਮਿਲ ਜਾਣਗੇ। ਇੱਥੇ ਦੇਖੋ, ਆਹ ਦੁਕਾਨ ਤੇ
ਉਹਦੇ ਕੋਲ ਕੁਲਚੇ ਜਿਹੇ ਹੁੰਦੇ ਸੀ।
ਇੰਨੀ ਕਾਲ ਕਰਦਾ ਜਿੰਨੀ ਕਹਿ ਦੇ ਅੱਗੇ ਮਿਲ ਜਾਣਗੇ, ਬਸ ਅੱਗੇ ਮਿਲ ਜਾਣ, ਲੈ ਲੈ ਅੱਗੇ। ਜਾਂਦੇ ਨੂੰ ਉਹਨਾਂ ਕੋਲ ਸਮਾਨ ਉਹ ਪਾਣਗੇ। ਸੁਣਦਾ ਤਾਂ ਉਹ ਸਿਰਫ ਦੋ ਡਿੰਗਾਂ ਦਾ ਫਰਕ ਸੀਗਾ ਗਾਹਾਂ ਹੋਣਾ ਨਾ, ਅੱਗੇ ਮਿਲ ਜਾਣਗੇ, ਆਪਾਂ ਚੱਲਦੇ ਆ ਬਸ।
ਇੰਨਾ ਤਾਂ ਉਹਨੂੰ ਅੱਜ ਸਮਾਨ ਲਿਆ ਕੇ ਦਿੱਤਾ ਖਾਣ ਨੂੰ।
ਛੇਤੀ ਰਹਿੰਦੀ ਆ ਪਰ ਭੱਜਣ ਦੀ।
ਹੁਣ ਇਹਨਾਂ ਦੇ ਖਾਣ ਦੇ ਹੀਲੇ ਪਿੱਛੇ ਨਾ ਮੈਨੂੰ ਇੱਧਰ ਛੰਨਾ ਕਣੀ ਦੀ ਕੱਢਣੀ ਪੈ ਰਹੀ ਹੈ ਕਿ ਮੈਨੂੰ 5-7 ਕਿਲੋਮੀਟਰ ਉੱਪਰ ਦੀ ਗੇਟ ਪਾ ਕੇ ਆਉਣਾ ਪਊਗਾ।
ਹੁਣ ਉਹ ਦੋ ਡਿੰਗਾਂ ਗਾਹ ਨਹੀਂ ਹੋ ਸਕਦਾ, ਹੁਣ 5-7 ਕਿਲੋਮੀਟਰ ਗਾਹਾਂ ਜ਼ਰੂਰ ਹੋ ਜੂ।
ਵੀ ਗੱਡਾ ਖੜਾ ਗਾ ਦੱਸੋ, ਜੇ ਨਹੀਂ ਖਾਓਗੇ ਕੁਲਚੇ, ਨਹੀਂ ਖਾਓਗੇ ਬਰਗਰ, ਵੀ ਤੁਹਾਡਾ ਗੱਡਾ ਖੜਾ ਕੋਈ।
5-7 ਕਿਲੋਮੀਟਰ ਤਾਂ ਨਹੀਂ ਹੈਗਾ ਵੱਧ।
ਉਹਨਾਂ ਇੰਨਾ ਸਮਾਨ, ਇੰਨਾ ਸਮਾਨ ਉਹਨੂੰ ਖਾਣ ਪੀਣ ਨੂੰ ਲਿਆਤਾ, ਘਾਟ ਆ ਜੇ।
ਮੈਂ ਤਾਂ ਖਾਣੇ ਵੀ ਨਹੀਂ, ਮੈਂ ਤਾਂ ਖਾਣੇ ਵੀ ਨਹੀਂ। ਬਸ ਉਹ ਮੰਗਿਆ ਹੀ, ਜਿਹੜੀ ਚੀਜ਼ ਚੜ ਜੇ ਉਹ ਚੜ ਜੂਗਾ, ਫਿਰ ਬਸ ਉਹ ਤਾਂ ਲੈਣੀ ਹੀ ਲੈਣੀ ਆ।
ਹਾਂ ਇਹ ਤੂੰ ਵੀ ਥੋੜੀ ਜਿਹੀ ਉਹਦੀ ਜ਼ਿਆਦਾ ਸਾਈਡ ਲੈਣੀ ਆ, ਲੈਂਦੀ ਤਾਂ ਕਾਹਨੂੰ ਨਹੀਂ।
ਮੈਂ ਤਾਂ ਕੋਈ ਨਹੀਂ ਲੈਂਦੀ ਹੈਗੀ, ਮੈਂ ਤਾਂ ਜਮੀ ਵੀ ਨਹੀਂ ਕਦੇ ਕਿਹਾ।
ਹੋਰ ਕੀ ਆ, ਹੁਣ ਉਹਦੇ ਪਿੱਛੇ ਇੱਧਰ ਨੂੰ ਮੋੜਿਆ, ਨਹੀਂ ਮੈਂ ਚੰਗਾ ਭਲਾ ਮੁੜਦਾ ਸੀਗਾ ਪਰ
ਜਾਂ ਫਿਰ ਮੇਰੇ ਮੁੰਡੇ ਵਾਸਤੇ ਲੈ ਕੇ ਜਾਣੇ ਨੇ ਯਾਰ, ਮੰਗਿਆ ਉਹਨਾਂ ਨੇ, ਫਿਰ ਮੈਂ ਸਦਾਈ ਆ
ਕਿਉਂ ਫੇਰ ਹੁਣ ਤੂੰ ਮੰਨਦੀ ਕਿਉਂ ਨਹੀਂ ਫਿਰ? ਮੰਨ ਤਾਂ ਸੀ ਵੀ ਹਾਂ ਭਾਈ ਮੈਂ ਲੈਣੀ ਆ ਸਾਈਡ, ਐਂ ਤਾਂ ਕਹਿ।
ਲੈਣੀ ਆ, ਫਿਰ ਲੈਣੀ ਆ। ਹਾਂ, ਬੱਚਿਆਂ ਨੂੰ ਖਾਣ ਤਾਂ ਲੈ ਕੇ ਜਾਣਾ, ਜੇ ਬੱਚੇ ਨੇ ਕਹਿ ਤਾ।
ਹਾਂ ਜਿਹੜਾ ਮੈਂ ਖਾਣ ਨੂੰ ਲੈ ਕੇ ਦਿੱਤਾ ਉਹ ਖਾਣ ਨੂੰ ਨਹੀਂ ਹੈਗਾ।
ਉਹ ਤਾਂ ਐ ਵੀ ਐ ਵੀ ਉਹ ਕਦੇ ਕਦੇ ਖਾਂਦਾ, ਚਾਹ ਪਾਣੀ ਨਾਲ ਖਾਂਦਾ।
ਘਰ ਦੀ ਚਾਹ ਪਾਣੀ ਦੇ ਹਾਲ ਦੇਖ ਲੈ, ਐਂ ਕਹਿ ਵੀ ਰੋਟੀ ਲਾਉਣੀ ਪਊ ਮੈਨੂੰ, ਫੇਰ ਵੀ ਬੋਲੀ ਜਾ ਰਹੀ ਆ।
ਮੇਰੇ ਦਰਦ ਹੋ ਰਿਹਾ ਲੱਤ ਚ, ਨਾਲੇ ਫਿਰ ਵੀ ਮੈਂ ਤਾਂ ਬਹਿਸ ਕਰਨ ਲੱਗੀ ਪਈ ਆ, ਦੇਖ ਲਾ।
ਆ ਫਿਰ ਮੂੰਹ 'ਚ ਤਾਂ ਨਹੀਂ ਹੋ ਰਿਹਾ ਦੱਸ, ਬੋਲਣ ਨਾਲ ਲੱਤ ਦਾ ਕੀ ਸੰਬੰਧ ਹੈ ਦੱਸ ਮੈਨੂੰ।
ਐ ਨਹੀਂ ਹੈਗਾ ਮੈਨੂੰ ਬੁਲਾ ਮਾਣਾ, ਮੈਂ ਦਰਦ ਹੋ ਰਿਹਾ।
ਆ ਇੱਧਰ ਅੱਗ ਲਾਈ ਪਈ ਆ ਕਿਸੇ ਨੇ, ਦੇਖੀ ਬਾਣਾ 'ਚ।
ਹਨਾ?
ਵਿੱਚੇ ਮੈਂ ਵੜ ਜਾਣੀ ਆ ਬਾਅਦ ਚ ਕੰਮ ਨਹੀਂ।
ਫੇਰ ਕੀ ਹੋ ਜਾਊਗਾ? ਆਹੋ, ਅੱਗ ਨਾ ਬੁੱਝੂਗੀ। ਅਗਲੇ ਦੀ ਅੱਗ ਬੁਝਾਉਣੀ ਆ ਜਾ ਕੇ ਉੱਤੇ। ਐਡਾ ਵੱਡੀ ਦੇ ਉੱਥੇ ਜਾ ਡਿੱਗੇਗੀ ਅੱਗ ਦੇ ਉੱਪਰ, ਅੱਗ ਤਾਂ ਬੁੱਝੇ ਜਾਊਗੀ।
ਦੇ ਕਿਹੜੀ ਹੈਗੀ?
ਮਤਲਬ ਜਿੰਨੀ ਕੁ ਵੀ ਹੈਗੀ ਆ ਉਨੀ ਕੁ।
ਹਾਂ, ਉਹ ਇਹ ਕਹਿੰਦਾ ਹੋਗਾ ਕਿ ਫਿਰ ਮੈਂ ਸੈਰ ਫੇਰ ਸ਼ੁਰੂ ਕਰ ਦੇਣੀ ਆ, ਫਿਰ ਡਾਕਟਰ ਕਹੂਗਾ ਕਿਉਂ ਕਰੀ ਸੀ।
ਫਿਰ ਕਿਸੇ ਦੇ ਕੀ ਲੈ ਜਾਏਗੀ? ਸੈਰ ਸ਼ੁਰੂ ਕਰੇਂਗੀ, ਆਪ ਕਰੇਂਗੀ।
ਫਿਰ ਮੈਨੂੰ ਇੱਕ ਜੇ ਦੇ ਦੂ ਜੇ ਨਾ ਕਹੋ, ਫਿਰ ਮੈਂ ਸ਼ੁਰੂ ਕਰ ਦੂੰ, ਮੈਂ ਤੁਰਿਆ ਨਹੀਂ ਜਾਣਾ ਯਾਰ।
ਚਲੋ ਚਲੋ ਗਾਇਸ, ਇਹਨਾਂ ਦਾ ਕਰਾਂ ਹੀਲਾ ਕਿਤੋਂ ਨਾ ਕਿਤੋਂ ਲੱਭ ਕੇ ਬਰਗਰ ਇਹਨਾਂ ਦੇ।
ਅੱਜ ਜੇ ਇਹਨਾਂ ਨਾਭੇ ਜ਼ਰੂਰ ਲੈ ਕੇ ਜਾਣਾ ਪਵੇ ਬਰਗਰ ਬੱਚਿਆਂ ਦੇ ਲੈ ਕੇ ਜਾਵਾਂਗੇ।
ਹੋਰ ਨਾ ਲੱਗ ਯਾਰ, ਮੈਂ ਇੱਧਰ ਨੂੰ ਹੀ ਕੱਢ ਲਈ, ਬਸ ਮੂਡ ਜਿਹਾ ਪੈ ਗਿਆ ਮੇਰਾ ਤਾਂ ਕੱਢ ਲਈ, ਨਹੀਂ ਮੈਂ ਕਿਤੇ ਤੋਂ।
ਮੂਡ ਚ ਪੈ ਗਿਆ।
ਹੋਰ ਕੀ
ਫਿਰ ਭਵਾਨੀਗੜ੍ਹ ਨੂੰ ਮੋੜ ਲੈਂਦੇ ਸਿੱਧਾ ਜਿੰਨਾ ਮੂਡ ਪੈ ਗਿਆ ਸੀ।
ਆ ਫਿਰ ਤੂੰ ਬੀਕਾਨੇਰ ਨੂੰ ਨਾ ਕਹਦੇ ਕਿਤੇ ਹੋਰ। ਹਾਂ, ਗੱਲਾਂ ਦੇਖ ਲੈ ਇਹਦੀਆਂ। ਚੱਲ ਲੱਭ ਲੈਨੇ ਜੇ ਇੱਥੇ ਹੋਇਆ ਕੋਈ, ਮੇਰੇ ਖਿਆਲ ਤਾਂ ਹੋਊਗਾ ਕੋਈ, ਇੱਕ ਅੱਧੀ ਦੁਕਾਨ ਤਾਂ ਹੋਣੀ ਚਾਹੀਦੀ ਹੈਗੀ ਇਹ ਜੇ ਵੱਡੇ ਪਿੰਡਾਂ ਦੇ ਵਿੱਚ ਹੁੰਦੀ ਹੈਗੀ।
ਇਹ ਕੁਛ ਨਹੀਂ ਮਿਲਣਾ ਹੈਗਾ, ਮੈਨੂੰ ਪਤਾ ਨਹੀਂ। ਇਹ ਬਾਜ਼ਾਰ ਲੰਘ ਕੇ ਕੁਛ ਖਾਣਾ ਸੀ, ਫਿਰ ਇਹ ਐਂ ਕਹਿੰਦਾ ਹੁੰਦਾ ਜਾਂ ਬਾਜ਼ਾਰ ਲੰਘ ਗਿਆ, ਮੈਂ ਕਹਿੰਦਾ ਨਹੀਂ ਮੈਂ ਇੱਥੇ ਹੁਣ ਦੱਸ ਕੀ ਮਿਲੂਗਾ ਖਾਣ ਨੂੰ।
ਤੇ ਪਹਿਲਾਂ ਬੋਲ ਪਿਆ ਕਰ। ਚੱਲ ਇਹ ਤੇ ਨਾਲ ਕਿਹੜਾ ਪੈਸੇ, ਚੁੱਪ ਕਰ ਹੁਣ ਬਸ, ਬਹੁਤ ਹੋ ਗਿਆ, ਸਿਰ ਦੁਖਣ ਲਾਤਾ ਮੇਰਾ।
ਚੁੱਪ ਕਰੋ। ਹਾਏ ਹਾਏ,
ਚਲੋ ਹੁਣ ਲੱਭਦਾ ਮੈਂ। ਆਦੇ ਆਦੇ ਹੈਗੀ ਹੈਗੀ ਹੈਗੀ।
ਕਿੱਥੇ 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 ਵੇਲਾਂ ਦੇਖੀ ਕਿੰਨੀਆਂ ਸੋਹਣੀਆਂ ਉਹਦੇ।
ਲਓ ਗਾਇਸ, ਮੈਂ ਪੁੱਛ ਕੇ ਆਉਣਾ ਇਹਨੇ। ਲਓ ਜੀ, ਮਿਲੇ ਗਏ ਆਖਰਕਾਰ ਫਤਿਹ ਦੇ ਬਰਗਰ, ਨਾਲੇ ਆਹ ਸਮਾਨ ਇਹਨਾਂ ਨੇ ਹੋਰ ਲਿਆਂਦਾ।
ਬ੍ਰੈਡ ਵੀ ਲੈ ਲਏ, ਖੋਪੇ ਦੀਆਂ ਪਿੰਨੀਆਂ ਵੀ ਲੈ ਲਈਆਂ,
ਬਰਗਰ ਤਾਂ ਜਿਹੜੇ ਲੈਣੇ ਸੀ ਲਏ ਲਏ, ਨਾਲ ਆਹ ਸਮਾਨ ਦੇਖੋ, ਦਿਖਾ ਕੁੜੇ ਕੀ ਕੁਛ ਲਿਆ ਹੋਰ।
ਕੁਲਫੀਆਂ ਵੀ ਲੈ ਲਈਆਂ, ਖੋਪੇ ਦੀਆਂ ਪਿੰਨੀਆਂ ਵੀ ਲੈ ਲਈਆਂ, ਬ੍ਰੈਡ ਵੀ ਲੈ ਲਏ। ਬਰਗਰ ਪਿੱਛੇ ਪਏ ਨੇ ਉਹਨਾਂ ਦੇ, ਰੈਡੀ ਹੋ ਕੇ ਘਰ ਰੱਖੇ ਵੀ ਠੰਡੇ ਨਾ ਹੋ ਜਾਣ, ਮੂਹਰੇ ਏਸੀ ਚ ਪਿੱਛੇ ਰੱਖਤੇ ਉਹ। ਤੇ ਹੁਣ ਕੁਲਫੀ ਖਾ ਰਹੇ ਆਪਾਂ ਤਾਂ।
ਸਮਾਨ ਉਹਨਾਂ ਦਾ ਆ ਗਿਆ, ਹੁਣ ਆਪਾਂ ਘਰੇ ਚੱਲ ਦਿਆਂਗੇ, ਉਹਨਾਂ ਨੂੰ ਚੱਲ ਕੇ ਦਈਏ, ਨਾਲ ਤਾਂ ਉਹਨਾਂ ਦਾ ਸ਼ਾਮ ਦਾ ਜਿਹੜਾ ਹੋ ਜਾਊਗਾ ਡਿਨਰ, ਬਰਗਰਾਂ ਦੇ ਨਾਲ ਡਿਨਰ ਦਾ ਕੰਮ ਸਾਰਤਾ ਇਹਨੇ ਤਾਂ, ਆਪਦਾ ਕੰਮ ਘਟਾਤਾ।
ਮੈਂ ਨਹੀਂ ਸਾਰਿਆ ਹੈਗਾ, ਮੈਂ ਨਹੀਂ ਸਾਰਿਆ ਹੈਗਾ।
ਹਾਂ, ਇਹੀ ਕੰਮ ਸੀ ਇਹਦਾ, ਮੈਨੂੰ ਪਤਾ, ਇਸੇ ਕਰਕੇ ਲੈ ਕੇ ਦਿੱਤੇ ਨੇ ਇਹਨੇ, ਜ਼ੋਰ ਪਾ ਕੇ ਫੋਰਸ ਕੀਤਾ ਮੈਨੂੰ ਇਸੇ ਕਰਕੇ।
ਨਹੀਂ ਨਹੀਂ ਨਹੀਂ, ਰੋਟੀ ਲਾਉਣ ਨੂੰ ਕਿਹੜਾ ਟਾਈਮ ਲੱਗਦਾ? ਸਬਜ਼ੀ ਵਗੈਰਾ ਬਣੀ, ਆਟਾ ਗੁੰਨਿਆ ਹੋਇਆ ਸੀ, ਮੈਂ ਸਾਰਾ ਨਿਬੇੜ ਕੇ ਆਈ ਸੀ।
ਚਲੋ ਚੱਲ ਕੇ ਉਹਨਾਂ ਨੂੰ ਤਾਂ ਦਈਏ ਸਰਪ੍ਰਾਈਜ਼ ਆਪਾਂ।
ਮੈਂ ਤਾਂ ਖੁਸ਼ ਹੋ ਜਾਣਗੇ ਦੇਖ ਕੇ। ਲੈ ਬਰਗਰ ਖਾ ਲਿਓ।
ਲੈ ਇੱਧਰ ਆ ਲੱਗੀ ਖਾਣਾ ਆਉਣ ਸਾਰ, ਇੱਧਰ ਨਹੀਂ ਫਾਲੀ ਤੇ ਤਾਂ ਫਤਿਹ ਬਰਗਰ ਸੀਗਾ।
हाँ, फिर आप भी खाऊंगा।
ਕਿਉਂ ਇੱਕ ਚੀਜ਼ ਮਿਲਦੀ ਹੁੰਦੀ ਆ, ਕੁਲਫੀ ਜਾਂ ਬਰਗਰ?
ਬਰਗਰ।
ਚੱਲ ਖਾ ਲਾ, ਖਾ ਲਾ ਜਾ, ਤੈਨੂੰ ਮਾਫ ਆ ਚੱਲ।
ਕਿਆ ਖਾ ਲਾ।
ਝੂਠ ਬੋਲਦੇ ਸੀ, ਵੇਲੀ ਸੀ ਕੁਲਫੀ, ਵੇਲੀ ਸੀ, ਵੇਲੀ ਸੀ।
ਮੈਂ ਤਾਂ ਅੱਜ ਬਰਗਰ ਖਾਣ ਦਾ ਕਿਵੇਂ ਹੌਲ ਉੱਠਿਆ ਸੀ, ਤੇਰੇ ਡੈਡੀ ਲੈ ਨਹੀਂ ਰਿਹਾ ਸੀਗਾ ਬਰਗਰ। ਕਹਿ ਤੂੰ ਝੂਠ ਬੋਲੀ ਜਾਂਦੀ, ਉਹਨਾਂ ਨੇ ਕਿੱਥੇ ਮੰਗਾਏ ਨੇ।
ਤੈਨੂੰ ਪਤਾ ਅਸੀਂ ਕਿੰਨੀ ਜੱਦੋ ਜਹਿਦ ਨਾਲ ਲਿਆਂਦਾ ਤੇਰਾ ਬਰਗਰ, ਕਿੰਨੇ ਪਿੰਡਾਂ ਵਿੱਚ ਦੀ ਆ ਆ ਕੇ।
ਹਾਂ, ਕਿਵੇਂ ਫੜ ਕੇ ਲੈ ਕੇ ਆਇਆਂਗੇ ਬਣਵਾ ਕੇ, ਘੰਟਾ ਲਾਤਾ ਸਾਨੂੰ, ਓਨੇ ਟਾਈਮ ਦਵਾਈ ਨੂੰ ਨਹੀਂ ਲੱਗੇ ਜਿੰਨਾ ਬਰਗਰਾਂ ਨੂੰ ਲਾਤਾ।
ਹੋਰ
ਲੈ ਕੇ ਨਹੀਂ ਆਉਂਦਾ ਸੀਗਾ, ਫਿਰ ਮੈਂ ਸੰਨਾ ਗਣੀ ਦੀ ਪਾਇਆ, ਫਿਰ ਉਧਰ ਹੀ ਲੈ ਕੇ ਆਉਂਦਾ।
ਮੈਂ ਸ਼ਿਕਾਇਤ ਲਾ ਰਹੀ ਹੈ ਕਿ ਆਪਦੀ ਉਹ ਕਰ ਰਹੀ ਹੈ।
ਲੈ ਲਾਵਾਂ ਨਾ ਫਿਰ ਮੈਂ ਆਪਦੀ ਦੱਸ ਰਹੀ ਹਾਂ ਵੀ ਮੈਂ ਲੈ ਕੇ ਆਈ ਹਾਂ ਨਾ।
ਦੇਖਾਂ ਤੇਰੀ ਕੁਲਫੀ ਵਧੀਆ ਮਿੱਠੀ ਹੈ ਕਿ ਖੱਟੀ ਹੈ?
ਨਹੀਂ, ਇਹ ਤਾਂ ਬਹੁਤ ਖੱਟੀ ਹੈ।
ਫਿਰ ਤੂੰ ਕਾਹਨੂੰ ਖਾਣੀ ਹੈਗੀ? ਖੱਟੀ ਚੀਜ਼ ਨਹੀਂ ਖਾਣੀ ਹੁੰਦੀ, ਫੜਾ ਉਰੇ।
ਡਾਕਟਰ ਨੇ ਮੈਨੂੰ ਦੱਸਿਆ ਨਾ ਖੱਟੀ ਹੈ।
ਲੈ ਫੜਾ ਦੇ,
ਭਾਈ ਕਿਸੇ ਦੀ ਚੀਜ਼ 'ਚ ਨੀਤ ਨਹੀਂ ਸਿੱਟੀ ਹੁੰਦੀ ਹੁੰਦੀ।
ਬਿਮਾਰ ਹੋ ਜਾਏਗੀ ਤੂੰ। ਇੱਕ ਤਾਂ ਦੰਦੀ, ਇੱਕ ਦੰਦੀ ਉਹ ਦੇ ਤਾਂ ਸੀ, ਦੇਖੀ ਤਾਂ ਸੀ।
ਇੱਕ ਦੰਦੀ ਤਾਂ ਦੰਦੇ ਵਰਗੀ ਹੈਗੀ।
ਜਾ ਮਿੰਟ ਮਾਰ।
ਚੱਲ ਤੂੰ ਸਾਰਾ ਖਾ ਜਾਓਗੇ।
ਅੰਨਾ ਟਾਈਮ ਕਾਹਨੂੰ ਲਾਉਣੀ ਆ? ਮੈਂ ਤੈਨੂੰ ਦਵਾ ਕੇ ਵੀ ਲਿਆਂਦੀ ਆ, ਜੇ ਨਾ ਦਵਾ ਕੇ ਲਿਆਉਂਦਾ ਮੈਂ ਦੋ ਕੁਲਫੀਆਂ ਲੈ ਲੈਂਦਾ ਆਪਦੇ ਜੋਗੀ ਫਿਰ।
ਹੋ ਗਈ, ਹੋ ਗਈ।
ਓਏ ਉਹ ਆਏ ਵੀਡੀਓ 'ਚ ਨਹੀਂ ਆਈ ਸੀ ਉਹ ਦਿੰਦੀ।
ਅੱਧੀ ਦੇਖਿਓ ਇੱਧਰ, ਇੱਕ ਦੰਦੀ ਦੇਖਿਓ ਜੀ, ਅੱਧੀ ਕੁਲਫੀ ਖਾ ਗਿਆ ਮੇਰੇ।
ਕਿੰਨੀ ਉਹ ਆ ਗਈ।
ਹਾਂ।
ਵੀ ਫੇਰ ਦੱਸ ਕੀ ਘਾਟਾ ਪਈ ਤੈਨੂੰ? ਜਮੀ ਜੜ ਦੇਖ ਮੇਰੀ ਖਾਣ ਪੀਣ ਨੂੰ। ਕੁੜੀ ਗਈ ਆ ਦੁੱਧ ਲੈਣ ਤੇ ਅੱਜ ਤੱਕ ਇਸ ਫਤਿਹ ਦੇ ਬਰਗਰ ਨੇ ਸਾਨੂੰ ਬਹੁਤ ਚੱਕਰਾਂ 'ਚ ਪਾਇਆ। ਕਿਤੋਂ ਦੀ ਕਿਤੇ ਆ ਕੇ ਅਸੀਂ ਲੈਣ ਗਏ ਸੀ ਦਵਾਈ, ਮੈਨੂੰ ਐਂ ਲੱਗਦਾ ਵੀ ਦਵਾਈ ਨਹੀਂ ਲੈਣ ਗਏ ਸੀ, ਫਤਿਹ ਦੇ ਬਰਗਰ ਲੈਣ ਗਏ ਸੀਗੇ।
ਅਸੀਂ ਬਰਗਰ ਲੈਣ ਗਏ ਸੀ।
ਦਵਾਈ ਦਾ ਤਾਂ ਸਾਨੂੰ ਚੇਤਾ ਵੀ ਨਹੀਂ ਹੈਗਾ ਵੀ ਅਸੀਂ ਦਵਾਈ ਵੀ ਲੈਣ ਗਏ ਸੀਗੇ। ਤੇ ਠੀਕ ਹੈ ਜੀ, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰ ਦਿਆਂਗੇ। ਕੁੜੀ ਵੀ ਦੇਖੋ ਆਪਣੀ ਆ ਗਈ ਦੁੱਧ ਲੈ ਕੇ। ਐ ਐ ਐ ਚੱਕ ਆਪਦੀ ਕਾਲਾ ਕੁਲਫੀ, ਨਹੀਂ ਤਾਂ ਉਹ ਖਾ ਜੂਗਾ। ਚਲੋ ਠੀਕ ਹੈ ਜੀ, ਅੱਜ ਦੇ ਵਲੌਗ 'ਚ ਇੰਨਾ ਹੀ।
ਖਾ ਨਹੀਂ ਜਾਊਗਾ, ਖੁਰ ਜਾਊ।
ਕੱਲ੍ਹ ਨੂੰ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਨਵੇਂ ਵਲੌਗ 'ਚ। ਉਦੋਂ ਤੱਕ ਵਾਸਤੇ bye bye.
Bye bye, good night.
Good night, bye.